ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੀ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਸੱਜਣੋ ਫਿਰੋਜ਼ਪੁਰ ਆ ਜਾਂਦਾ। ਮੁੱਦਕੀ ਨਗਰ ਆ ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ। ਇੱਕ ਤੁਹਾਨੂੰ ਤੋਕੜ ਗੱਭਣ ਚੈੱਕ ਪਾਸ ਦੀ ਵੀਡੀਓ ਵਿਖਾਉਣ ਲੱਗੇ ਤੇ ਇੱਕ ਤਾਜੀ ਸੂਈ ਮੈਂਹ, ਦੋ ਤੁਹਾਡੇ ਨਾਲ ਜਿਹੜੇ ਜਾਨਵਰ ਸਾਂਝੇ ਕਰਨ ਲੱਗੇ ਮੁੱਦਕੀ ਨਗਰ ਦੇ। ਚੈੱਕ ਪਾਸ ਕਿੰਨੇ ਚਿਰ ਦੀ, ਕਿੰਨਾ ਦੁੱਧ, ਸਾਰਾ ਲੇਖਾ ਜੋਖਾ ਪੁੱਛ ਲਾਂਗੇ। ਸੱਜਰ ਥੱਲੇ ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ, ਸਾਰਾ ਹਿਸਾਬ ਕਿਤਾਬ ਪੁੱਛ ਲਾਂਗੇ। ਤੇ ਇੱਕ ਆ ਵੀ ਮੈਂਹ ਬਹੁਤ ਚੰਗੀ ਆਈ ਆ, ਥੋੜਾ ਜਿਹਾ ਹਜੇ ਉਪਰਾ ਕਰਦੀ ਆ, ਬਾਕੀ ਇਹਦਾ ਵੀ ਕਿਸੇ ਦਿਨ ਲੇਖਾ ਜੋਖਾ ਤੁਹਾਡੇ ਨਾਲ ਸਾਂਝਾ ਕਰ ਦਿਆਂਗੇ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ।
ਹੋਰ ਸੁਣਾ, ਚੜ੍ਹਦੀਆਂ ਕਲਾ?
ਵਧੀਆ, ਚੜ੍ਹਦੀ ਕਲਾ ਕੇ।
ਨਾ
ਨਾ ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ ਤੇ ਨਾਂ ਗਿੰਦਾ ਭਾਊ।
ਗਿੰਦਾ ਭਾਊ, ਮਾਝੇ ਵਾਲੇ ਭਾਊ ਹਨਾ,
ਹਾਂ, ਤੇ ਹੋਰ ਸੁਣਾ।
ਚੜ੍ਹਦੀ ਕਲਾ ਨਾ।
ਹਾਂ ਹਾਂ, ਨੰਬਰ ਚੁਰਾਨਵੇਂ ਛੇ ਤੇਤੀ ਬਿਆਲੀ ਛੇ ਤੇਤੀ।
ਨੰਬਰ ਚੁਰਾਨਵੇਂ ਛੇ ਤੇਤੀ ਤੇ ਬਿਆਲੀ ਛੇ ਤੇਤੀ ਹੈ ਨਾ, ਇਹ ਤੇ ਕਰ ਲੈ ਸੰਪਰਕ।
ਹਾਂ ਹਾਂ, ਹਾਂਜੀ ਹਾਂਜੀ।
ਤੇ ਤੋਕੜ ਗੱਭ ਜਿਹੜੀ ਮੈਂਹ ਆਪਣੀ ਭਾਊ ਜੀ, ਇਹ ਕਿੰਨੇ ਚਿਰ ਦੀ ਗੱਭਣ, ਕੀ ਲੇਖਾ ਜੋਖਾ?
ਇਹਨੂੰ ਪੰਜਵਾਂ ਮਹੀਨਾ ਲੱਗਾ।
ਚਾਰ ਕੰਪਲੀਟ ਕਰ ਗਈ ਤੇ ਪੰਜਵਾਂ ਲੱਗਾ, ਮਗਰ ਇਹਦੇ ਕੱਟਾ।
ਹਾਂ, ਚਾਰ ਕਰ ਗਈ ਕੰਪਲੀਟ। ਮਗਰ ਕੱਟਾ ਉਹ ਪੈਂਦਾ ਨਿੱਕਾ।
ਠੀਕ ਆ, ਉਹ ਜਿਹੜਾ ਪਰੇ ਖੜਾ।
ਹਾਂ, ਦੁੱਧ ਨੌ ਕਿਲੋ ਹੈਗਾ, ਅੱਠ ਨੌ ਕਿਲੋ ਅੰਦਰ।
ਤੇ ਦੁੱਧ ਇਹਦੇ ਕੋਲੇ ਅੱਠ ਨੌ ਕਿਲੋ ਖੁੱਲਾ ਦੁੱਧ ਹੈਗਾ।
ਹਾਂ,
ਬਾਕੀ ਸੂਆ ਕਿਹੜਾ ਸੂਗੀ ਗਾਂ?
ਸੂਆ ਹੈਗਾ ਤੀਜਾ ਸੂਣਾ, ਦੂਜਾ ਸੂਈ ਸੀ।
ਠੀਕ ਆ, ਦੂਜਾ ਸੂਈ ਸੀ, ਤੀਜਾ ਸੂਗੀ ਗਾਂ, ਹੁਣ ਗੱਭਣ ਤੀਜੇ ਲਈ ਆ।
ਹਾਂ ਹਾਂ,
ਤੇ ਦੁੱਧ ਨੌ ਅੱਠ ਮੰਨ ਕੇ ਜਿਹੜਾ ਮਰਜ਼ੀ ਲੈ ਜੇ।
ਦੁੱਧ ਦਸ ਹੀ ਸੀ ਯਾਰ, ਮੱਖੀ ਕਰਕੇ ਘਟ ਗਈ, ਪਤਾ ਨਹੀਂ ਕੀ ਗੱਲ।
ਹਾਂ, ਮੱਛਰ ਮੱਛਰ ਮੱਖੀ ਬਾਹਲੀ ਹੋਈ ਪਈ ਆ ਹਨਾ।
ਆਹ ਤੜਫੀ ਜਾਂਦੀ ਚੋਣ ਨੂੰ ਓਕੇ ਆ।
ਤੇ ਚੂਣ ਚਾਨ ਨੂੰ ਓਕੇ ਜਮਾ? ਬੱਚੇ ਤੇ ਮਿਲਦੀ ਕਿ ਪਹਾੜੇ ਤੇ?
ਨਹੀਂ ਭਾੜੇ ਤੇ।
ਪਹਾੜੇ ਤੇ। ਕੱਟਾ ਮੂਹਰੇ ਬੰਨ੍ਹਦੇ ਆ
ਹਾਂ, ਕੱਟਾ ਬੰਨ੍ਹਣਾ ਬੰਨ ਕੇ ਨਾ ਵੀ ਬੰਨੀਏ ਉਵੇਂ ਮਿਲ ਪੈਂਦੀ।
ਤਾਂ ਵੀ ਪਹਾੜੇ ਤੇ ਆਊਗੀ।
ਹਾਂ,
ਠੀਕ ਆ, ਕੱਢ ਖਾਂ ਬਾਹਰ ਮਾੜੀ ਜੀ, ਤੋਰ ਕਰਾ ਚੈੱਕ।
ਖੋਲੀਆਂ।
ਹਾਂ ਸੱਜਣੋ, ਤੋਰ ਚੈੱਕ ਕਰ ਲਓ, ਵੇਖੋ ਬਾਡੀ ਸਟਰਕਚਰ ਚੰਗੇ ਦੀ ਮੈਂਹ ਆ। ਹੁਣ ਨੌ ਕਿਲੋ ਦੁੱਧ ਆ, ਸਿੰਗਲ ਹੱਡੀ ਦੀ, ਪਿੱਠ ਪੁੜੇ ਦੀ ਚੰਗੀ, ਬਾਕੀ ਜਾਤ ਕੁਆਲਿਟੀ ਤੁਹਾਡੇ ਸਾਹਮਣੇ ਆ, ਕਰ ਲਓ ਚੈੱਕ, ਵੇਖੋ। ਹਾਂ ਸੱਜਣੋ ਵੇਖੋ, ਇੱਥੋਂ ਤੁਰਦੀ ਦਾ ਲੇਵਾ ਭਾਂਡਾ, ਬਰੀਕੀ ਬਰੂਕੀ ਝੋਟੀ ਦੇ ਵਿੱਚ ਚੰਗੀ ਆ। ਉੱਥੇ ਹੀ ਬੰਨ ਲਾ, ਵੇਖੋ ਹੈ ਨਾ, ਜਾਤ ਕੁਆਲਿਟੀ ਵਾਲੀ ਮੈਂਹ ਵਿਖਾ ਰਿਹਾ ਤੁਹਾਨੂੰ।
ਬੰਨ ਲੈਣ ਦਿਓ, ਕਈ ਵਾਰੀ ਪਸ਼ੂ ਡਰ ਜਾਂਦਾ। ਮੈਂ ਨੇੜਿਓਂ ਵੀ ਤੁਹਾਡੀ ਤਸੱਲੀ।
ਇਹ ਨਹੀਂ ਡਰ,
ਅੱਛਾ, ਆਹ ਵੇਖੋ ਸੱਜਣੋ,
ਇਹ ਠੰਡੀ ਆ।
ਠੀਕ ਆ, ਥਣ ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਕਰਮਾਂ ਵਾਲੀ ਦੀ, ਸੱਜਰਾਂ ਵਰਗਾ ਲੇਵਾ। ਤੇ ਉਹ ਜਿਹੜਾ ਇਹਦੇ ਕੋਲੇ ਕੱਟਾ। ਭਾਊ ਜੀ, ਦੇ ਕਿੰਨੇ ਦੀ ਦਈਏ ਅੱਜ? ਵੇਖੀ ਜਾਊ, ਐ ਜੈਸ ਨੋ ਜੀ ਕਰ ਦਈਏ।
ਪਚਾਸੀ ਦੀ ਦੇ ਦਿਆਂਗੇ, ਵਿੱਚੋਂ ਛੋੜ ਖੁੱਲੇ ਜਿਹੇ ਨਾ ਕਰ।
ਪਚਾਸੀ ਹਜ਼ਾਰ ਡਿਮਾਂਡ ਆ, ਮੌਕੇ ਤੇ ਕਰ ਦਿਆਂਗੇ ਮਾਨਤਾਨ, ਸਿੱਧੀ ਗੱਲ ਹਨਾ।
ਹਾਂ
ਪਚਾਸੀ ਹਜ਼ਾਰ, ਪਚਾਸੀ ਹਜ਼ਾਰ, ਠੀਕ ਆ।
ਹਾਂ ਹਾਂ
ਤੇ ਆਹ ਸੱਜਰ,
ਸੱਜਰ ਦੇ ਦਿਆਂਗੇ ਆਪਾਂ ਇੱਕ ਬਾਈ ਬੂਈ ਦੀ।
ਸੱਜਰ ਦਾ ਜਿਹੜਾ ਮੁੱਲ ਕਰਦੇ ਹੋ ਆਪਾਂ ਇੱਕ ਬਾਈ ਕਰਦੇ ਆ।
ਹਾਂ, ਦੇ ਹੀ ਦੇਵਾਂਗੇ ਇੰਨੇ ਦੀ ਵੀ, ਮੁੱਲ ਨਹੀਂਗਾ ਵੀ ਕੋਈ ਹਜ਼ਾਰ ਦੋ ਹਜ਼ਾਰ ਇੱਧਰ ਉੱਧਰ।
ਠੀਕ ਆ, ਆ ਛੋੜ ਛੱਪਾ ਹੋ ਜੂ।
ਹਾਂ, ਕੱਟੀ ਇਹ ਹਜੇ ਚਾਰ ਕੁ ਦਿਨ ਹੀ ਹੋਏ ਸੀ ਇਹਨੂੰ।
ਮਗਰ ਇਹਦੇ ਕੱਟੀ ਆ, ਚਾਰ ਪੰਜ ਦਿਨਾਂ ਦੀ ਸੂਈ ਤਾਂ ਹੁਣ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਹੁਣ ਹੋਊਗਾ ਅੱਠ ਕੁ ਕਿਲੋ ਦੁੱਧ ਹਜੇ।
ਚੱਲ ਇਹਨੂੰ ਪਿੱਛੋਂ ਐ ਨੂੰ ਕਰਦੇ, ਫਿਰ ਖੜੀ ਵਿਖਾ ਦੇ ਹੁਣ ਇਹਨੂੰ, ਹਜੇ ਦੁੱਧ ਤੇ ਕਰਕੇ ਵੀ ਵੇਚ ਲੇਗਾ।
ਹੂੰ ਹਜੇ ਦੁੱਧ ਤੇ ਆਉਣਾ ਹੀ ਆ, ਹੁਣ ਪਾ ਕਰਦੇ ਨੇ ਲੋਟੀ ਸ਼ੁਰੂ।
ਠੀਕ ਆ, ਮੰਨ ਲਾ ਵੀ ਇੱਕ ਬਾਈ ਦੀ ਆ, ਇੱਕ ਵੀਹ ਦੀ ਦੇ ਦਈਏ ਯਾਰ।
ਆਪਾਂ ਜਿੰਨਾ ਦੇ ਦਿਆਂ ਕੋਈ, ਜਿੰਨਾ ਦੁੱਧ ਦੱਸਿਆ ਤਾਂ ਇੰਨਾ ਹੈਗਾ ਅੱਠ ਨੌ ਕਿਲੋ ਦੁੱਧ। ਹੁਣ ਆਪਾਂ ਘੱਟ ਹੀ ਦੱਸਿਆ ਵੀ ਅਗਲਾ ਚੋਣਾ ਜੇ ਤੇ ਨੇੜੇ ਦਾ
ਹਾਂ, ਨਹੀਂ ਨਹੀਂ, ਸਿਆਣੀ ਗੱਲ, ਸਿਆਣੀ। ਤੇ ਬਾਕੀ ਇੱਕ ਆਹ ਨਗੀਨਾ ਲਿਆਂਦਾ ਪੱਟ ਕੇ ਹਨਾ।
ਥੋੜਾ। ਹਾਂ, ਉਹ ਅਜੇ ਵੇਚਦੇ ਤੈਨੂੰ।
ਹਾਂ, ਇਹ ਚਾਰ ਕੁ ਦਿਨ ਰੋਕ ਕੇ ਪਾਵਾਂਗੇ, ਇਹਦਾ ਰਿਕਾਰਡ ਬਹੁਤ ਚੰਗਾ।
ਹਾਂ,
ਹੁਣ ਇਹਦਾ ਪੰਦਰਾਂ ਚੌਦਾਂ ਪੰਦਰਾਂ ਕਿਲੋ ਦੁੱਧ ਤਿਆਰ ਆ।
ਇਹਦਾ ਹਲੇ ਦੁੱਧ ਚੌਦਾਂ ਕਿਲੋ ਆ।
ਠੀਕ ਆ, ਇਹਦੇ ਮਗਰ ਕੱਟੀ ਆ। ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।